ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਚਾਰ ਨਵੇਂ ਓਨਟਾਰੀਓ O I N P draw ਨੇ ਦੋ ਹਜ਼ਾਰ ਚਾਰ ਸੌ ਸਤਾਸੀ ਸਥਾਈ ਨਿਵਾਸ ਦੇ ਸੱਦੇ ਭੇਜ ਦਿੱਤੇ ਨੇ। ਇੱਕ ਸਤੰਬਰ ਨੂੰ ਓਨਟਾਰੀਓ ਨੇ ਕੈਨੇਡਾ ਵਿੱਚ ਪਰਮਾਨੈਂਟ ਰੈਜ਼ੀਡੈਂਸ ਪੀ ਆਰ ਲਈ ਬਿਨੈਕਾਰ ਕਰਨ ਵਾਲੇ ਉਮੀਦਵਾਰਾਂ ਨੂੰ ਕੁੱਲ ਦੋ ਹਜ਼ਾਰ ਚਾਰ ਸੌ ਸਤਾਸੀ ਸੱਦੇ ਜਾਰੀ ਕੀਤੇ ਨੇ। ਚਾਰ ਨਵੇਂ ਓਨਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਡਰਾਅ ਕਰਵਾਏ ਗਏ। ਇਹ ਡਰਾਅ ਵਿਸ਼ੇਸ਼ worker stream, international student stream ਅਤੇ ਇਨ ਡਿਮਾਂਡ ਸਕਿੱਲ ਸਟਰੀਮ ਦੇ ਤਹਿਤ ਘੋਸ਼ਿਤ ਕੀਤੇ ਗਏ ਇਮੀਗ੍ਰੇਸ਼ਨ ਦੇ ਲਈ ਇੱਕ ਮਹੱਤਵਪੂਰਨ ਮਾਰਗ ਬਣੇ ਹੋਏ ਹਨ, ਜੋ ਕਿ ਹੁਨਰਮੰਦ ਪੇਸ਼ਾਵਰਾਂ ਦੇ ਸੂਬੇ ਦੀ ਮੰਗ ਨੂੰ ਦਰਸਾਉਂਦੇ ਨੇ। ਇਹ ਡਰਾਅ ਦਸ ਸਤੰਬਰ ਦੋ ਹਜ਼ਾਰ ਤੇਈ ਅਤੇ ਦਸ ਸਤੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ expression of interest E O I system ਦੇ ਤਹਿਤ ਰਜਿਸਟਰਡ ਕੀਤੇ ਗਏ ਪ੍ਰੋਫਾਈਲਾਂ ਨੂੰ ਮੰਨਦੇ ਨੇ, ਬਸ਼ਰਤੇ ਬਿਨੈਕਾਰ ਹੇਠਾਂ ਲਿਖੇ ਯੋਗਤਾ ਦੇ ਅਨੁਸਾਰ ਮਾਪਦੰਡਾਂ ਨੂੰ ਪੂਰੇ ਕਰਦੇ ਹੋਣ, ਜਿਸ ਵਿੱਚ ਸੂਚੀ ਦੀ ਗੱਲ ਕੀਤੀ ਜਾਵੇ ਤਾਂ ਨੰਬਰ ਇੱਕ ਤੇ ਅੱਜ ਦੇ O N P draw ਦੇ ਵੇਰਵੇ, O I N P ਟੀਚੇ ਵਾਲੇ ਕਿੱਤਿਆਂ ਨੂੰ ਖਿੱਚੋ ਤੇ ਇਹ O N P Ontario ਲਈ ਇਮੀਗ੍ਰੇਸ਼ਨ ਲਈ ਮਾਮਲਾ ਕਿਉਂ ਖਿੱਚਦਾ ਹੈ ਤੇ O I N P ਉਮੀਦਵਾਰਾਂ ਦੇ ਲਈ ਅੱਗੇ ਕੀ ਹੈ। ਤਾਂ ਗੱਲ ਕਰੀਏ ਅੱਜ ਦੇ O N P draw ਦੇ ਵੇਰਵੇ, ਇੰਟਰਨੈਸ਼ਨਲ ਸਟੂਡੈਂਟ ਸਟਰੀਮ ਅਤੇ ਕੱਟ ਆਫ ਸਕੋਰ ਸੋਲਾਂ ਜੁਲਾਈ ਨੂੰ ਪਿਛਲੇ ਸਨਮਾਨ O I N P draw ਦੇ ਮੁਕਾਬਲੇ ਦਸ ਪੁਆਇੰਟ ਘੱਟ ਰਿਹਾ। ਸਟਰੀਮ ਦੀ ਗੱਲ ਕੀਤੀ ਜਾਵੇ ਤਾਂ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਸੱਦੇ ਇੱਕ ਹਜ਼ਾਰ ਸਤਾਰਾਂ, C O I cut off score ਸਤਾਹਠ ਤੋਂ ਵੱਧ। ਨੋਟਿਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਕਤਾਲੀ ਵਿਆਪਕ ਕਿੱਤਿਆਂ ਲਈ ਨਿਸ਼ਾਨਾ ਡਰਾ। ਪੂਰੀ ਸੂਚੀ ਦੇ ਲਈ ਤੁਸੀਂ ਇਸ ਜਗ੍ਹਾ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅੰਤਰਰਾਸ਼ਟਰੀ ਸਟਰੀਮ ਦੇ ਲਈ ਖਾਸ ਕਰਕੇ ਅੱਠ ਸੌ ਛੇ ਸੱਦੇ ਭੇਜੇ ਗਏ ਤੇ ਕੱਟ ਆਫ ਸਕੋਰ ਦੀ ਗੱਲ ਕੀਤੀ ਜਾਵੇ ਤਾਂ ਸਤਾਹਠ ਤੋਂ ਵੱਧ ਤੇ ਇਨ ਡਿਮਾਂਡ ਸਕਿਲਡ ਦੇ ਵਿੱਚ ਛੇ ਸੌ ਉਣੰਜਾ ਲੋਕਾਂ ਨੂੰ ਸੱਦੇ ਭੇਜੇ ਗਏ ਤੇ ਚੌਂਤੀ ਅਤੇ ਵੱਧ ਦੇ ਜੋ ਸਕੋਰ ਸਨ ਤੇ ਵਿਦੇਸ਼ੀ ਵਰਕਰ ਸਟਰੀਮ ਦੇ ਵਿੱਚ ਪੰਦਰਾਂ ਲੋਕਾਂ ਨੂੰ ਤੇ ਇਸ ਵਿੱਚ E O I cut off score ਦੀ ਗੱਲ ਕੀਤੀ ਜਾਵੇ ਤਾਂ ਨਿਲ ਰਿਹਾ। ਇਹ ਨਵੇਂ O N P draw Ontario ਵਿੱਚ ਸੈਟਲ ਹੋਣ ਦੇ ਚਾਹਵਾਨ ਉਮੀਦਵਾਰਾਂ ਲਈ ਖਾਸ ਤੌਰ ਤੇ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਉਸਾਰੀ ਖੇਤਰਾਂ ਵਿੱਚ ਮਹੱਤਵਪੂਰਨ ਮੌਕੇ ਲਿਆਉਂਦੇ ਨੇ। O I N P ਟੀਚਿਆਂ ਵਾਲੇ ਖਿੱਤੇ ਨੂੰ ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਹੈਲਥ ਕੇਅਰ ਕਿੱਤੇ, ਸਿਹਤ ਸੰਭਾਲ ਵਿੱਚ ਪ੍ਰਬੰਧਨ, ਪਸ਼ੂਆਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਅੱਖਾਂ ਦੇ ਮਾਹਰ, ਆਡੀਓਲੋਜਿਸਟ ਅਤੇ ਸਪੀਚ ਲੈਂਗੁਏਜ ਫਾਰਮਾਸਿਸਟ, ਆਹਾਰ ਵਿਗਿਆਨ ਅਤੇ ਪੋਸ਼ਣ ਵਿਗਿਆਨ, ਮਨੋਵਿਗਿਆਨੀ, ਕਾਇਰੋਪ੍ਰੈਕਟਿਕ ਅਤੇ ਫਿਜ਼ੀਓਥੈਰੇਪਿਸਟ, ਐਕੂਪ੍ਰੈਸ਼ਰ ਕੈਨਿਓ ਅਤੇ ਥੈਰੇਪੀ ਦੇ ਮੁਲਾਂਕਣ ਦੇ ਹੋਰ ਪੇਸ਼ੇ, ਖਾਸ ਕਰਕੇ ਸਿਹਤ ਤੇ ਨਿਦਾਨ ਦੇ ਇਲਾਜ, ਨਰਸਿੰਗ, ਰਜਿਸਟਰਡ ਨਰਸਾਂ, ਨਰਸਾਂ ਪ੍ਰੈਕਟੀਸ਼ਨ ਤੇ ਇਹਦੇ ਨਾਲ ਹੀ ਦੱਸ ਦਈਏ ਕਿ ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ, ਪੈਰਾਮੈਡੀਕਲ ਕਿੱਤੇ, ਸਾਹ ਸੰਬੰਧੀ ਥੈਰੇਪਿਸਟ ਤੇ ਇਹਦੇ ਨਾਲ ਪਸ਼ੂ ਸਿਹਤ ਸੰਭਾਲ ਟੈਕਨੋਲੋਜੀ, ਥੈਰੇਪੀ ਦੇ ਮੁਲਾਂਕਣ, ਦੰਦਾਂ ਦੇ ਡਾਕਟਰ, ਡੈਂਟਲ ਹਾਈਜੀਨਿਸਟ, ਦੰਦਾਂ ਦੇ ਟੈਕਨੋਲੋਜਿਕ, ਮੈਡੀਕਲ ਲੈਬੋਰੇਟਰੀ ਟੈਕਨੋਲੋਜੀਅਨ ਅਤੇ ਮੈਡੀਕਲ ਰੇਡੀਏਸ਼ਨ ਤੇ ਮਾਸਟਰ ਮੈਡੀਕਲ ਸੈਨੋਗ੍ਰਾਫੀ। ਇਸ ਦੇ ਨਾਲ ਹੀ ਇੱਕ ਹੋਰ ਕਿੱਤੇ ਦੇ ਵਿੱਚ ਜਿੱਥੇ ਡਾਇਗਨੋਸਟ ਦੇ ਵਿੱਚ ਵੀ ਜੋ ਕਿੱਤਿਆਂ ਨੂੰ ਵਿੱਚ ਲਿਸਟ 'ਚ ਕੀਤਾ ਗਿਆ ਤੇ ਨਾਲ ਹੀ ਫਾਰਮੇਸੀ ਟੈਕਨੀਸ਼ੀਅਨ ਤੇ ਹੋਰ ਮੈਡੀਕਲ ਟੈਕਨੀਕਲ ਟੈਕਨੀਸ਼ੀਅਨ, ਇਹਦੇ ਨਾਲ ਰਵਾਇਤੀ ਚੀਨੀ ਦਵਾਈ ਪ੍ਰੈਕਟੀਸ਼ੀਅਨ, ਮਸਾਜ ਥੈਰੇਪਿਸਟ, ਕੁਦਰਤੀ ਇਲਾਜ, ਦੰਦਾਂ ਦੇ ਸਹਾਇਕ ਤੇ ਦੰਦਾਂ ਦੀ ਪ੍ਰਯੋਗਸ਼ਾਲਾ ਸਹਾਇਕ, ਮੈਡੀਕਲ ਪ੍ਰਯੋਗਸ਼ਾਲਾ ਸਹਾਇਕ, ਸੰਬੰਧਿਤ ਤਕਨੀਕੀ ਪੇਸ਼ੇ, ਨਰਸ ਸਹਾਇਕ, ਆਡਾਜਲੀ, ਮਰੀਜ਼ਾਂ ਦੀ ਸੇਵਾ ਸਹਾਇਕ, ਫਾਰਮੇਸੀ ਤਕਨੀਕੀ ਸਹਾਇਕ ਅਤੇ ਫਾਰਮੇਸੀ ਸਹਾਇਕ, ਸਿਹਤ ਸੰਭਾਲ ਦੇ ਨਾਲ ਹੋਰ ਕਈ ਕਿੱਤਿਆਂ ਨੂੰ ਵੀ ਇਸ ਲਿਸਟ ਵਿੱਚ ਸ਼ਾਮਲ ਕੀਤਾ ਗਿਆ। ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਵਪਾਰਕ ਕਿੱਤਿਆਂ ਅੰਦਰ ਸਿਹਤ ਸੰਭਾਲ ਤੋਂ ਇਲਾਵਾ O I N P draw ਨੇ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਇੱਕ ਸੌ ਚਾਰ ਹੋਰ ਤਰਜੀਹੀ ਕਿੱਤਿਆਂ ਨੂੰ ਨਿਸ਼ਾਨਾ ਬਣਾਇਆ, ਜਿਸ ਵਿੱਚ ਟੈਕਨੋਲੋਜੀ ਦੇ ਨਾਲ ਇੱਕ ਖਰੜਾ ਤਿਆਰ ਕੀਤਾ ਗਿਆ। ਮਕੈਨੀਕਲ ਟੈਕਨੀਸ਼ੀਅਨ, ਉਦਯੋਗਿਕ ਇੰਜੀਨੀਅਰਿੰਗ, ਨਿਰਮਾਣ ਟੈਕਨੋਲੋਜੀ, ਇਲੈਕਟ੍ਰੀਸ਼ੀਅਨ, ਉਦਯੋਗਿਕ ਯੰਤਰ ਤਕਨੀਸ਼ ਮਕੈਨਿਕ, ਉਸਾਰੀ ਪ੍ਰਬੰਧਕ, ਘਰ ਦੀ ਉਸਾਰੀ ਵਾਲੇ ਲੋਕ, ਸੁਵਿਧਾ ਸੰਚਾਲਨ, ਰੱਖ ਰਖਾਅ ਪ੍ਰਬੰਧਨ, ਠੇਕੇਦਾਰ ਸੁਪਰਵਾਈਜ਼ਰ, ਠੇਕੇਦਾਰ ਸੁਪਰਵਾਈਜ਼ਰ ਬਿਜਲੀ, ਮਸ਼ੀਨ ਧਾਤੂ ਬਣਾਉਣ ਵਾਲੇ, ਪਾਈਪ ਫਿਟਰ, ਤਰਖਾਣ ਤੇ ਉਸਾਰੀ ਵਪਾਰ, ਮੁਰੰਮਤ ਕਰਨ ਵਾਲੇ ਠੇਕੇਦਾਰ, ਸੇਵਾਦਾਰ, ਠੇਕੇਦਾਰ ਸੁਪਰਵਾਈਜ਼ਰ ਮਕੈਨਿਕ ਦੇ ਵਿੱਚ ਖਾਸ ਕਰਕੇ ਠੇਕੇਦਾਰ ਸੁਪਰਵਾਈਜ਼ਰ ਭਾਰੀ ਉਪਕਰਨ ਆਪਰੇਟਰ ਚਾਲਕ, ਸੁਪਰਵਾਈਜ਼ਰ ਪ੍ਰਿੰਟ ਦੇ ਨਾਲ ਸੰਬੰਧਿਤ ਕਿੱਤੇ ਤੇ ਮੋਟਰ ਟਰਾਂਸਪੋਰਟ ਤੇ ਹੋਰ ਜ਼ਮੀਨੀ ਆਵਾਜਾਈ operator, machinist, tool die maker, steel metal worker ਤੇ ਬਾਇਲੋ ਮੇਕਰਸ, ਢਾਂਚਾਗਤ ਧਾਤ, ਆਇਰਨ ਵਰਕਰ, ਵੈਲਡਰ, ਇਲੈਕਟ੍ਰੀਸ਼ੀਅਨ, ਉਦਯੋਗਿਕ electrician, electrician power light cable worker, ਦੂਰ ਸੰਚਾਰ ਲਾਈਨਾਂ ਕੇਬਲ ਸਥਾਪਿਤ ਕਰਨ ਵਾਲੇ, ਪਲੰਬਰ, ਗੈਸ ਫਿਟਰ, ਤਰਖਾਣ, ਨਿਰਮ ਕੈਬਨਿਟ ਨਿਰਮਾਤਾ ਤੇ ਹੋਰ ਇਸ ਤੋਂ ਇਲਾਵਾ ਕਈ ਕਿੱਤਿਆਂ ਨੂੰ ਇਸ ਲਿਸਟ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਿੱਚ ਕਿ ਓਨਟਾਰੀਓ ਦੇ ਇਮੀਗ੍ਰੇਸ਼ਨ ਦਾ ਮਾਮਲਾ ਕਿਉਂ ਖਿੱਚਿਆ ਜਾਂਦਾ। ਓਨਟਾਰੀਓ ਪ੍ਰਵਾਸੀਆਂ ਦੇ ਲਈ ਇੱਕ ਪ੍ਰਮੁੱਖ ਮੰਜ਼ਿਲ ਬਣਿਆ ਹੋਇਆ ਅਤੇ O I N P ਉਹਨਾਂ ਉਮੀਦਵਾਰਾਂ ਦੀ ਚੋਣ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰ ਰਿਹਾ ਜੋ ਸੂਬੇ ਦੀ ਆਰਥਿਕਤਾ ਅਤੇ ਕਰਮਚਾਰੀਆਂ ਵਿੱਚ ਯੋਗਦਾਨ ਪਾ ਰਹੇ ਨੇ।
ਤੇ ਅੱਜ O I N P draw ਖਾਸ ਤੌਰ ਤੇ ਧਿਆਨਯੋਗ ਦੇਣ, ਕਿਉਂਕਿ ਵਿਸ਼ੇਸ਼ ਖਾਸ ਕਰਕੇ ਗੱਲ ਕੀਤੀ ਜਾਵੇ ਸਿਹਤ ਸੰਭਾਲ, ਇੰਜੀਨੀਅਰਿੰਗ ਤੋਂ ਲੈ ਕੇ ਸਿੱਖਿਆ, ਕਾਰੋਬਾਰ ਅਤੇ ਉੱਚ ਮੰਗ ਵਾਲੇ ਕਿੱਤਿਆਂ ਦਾ ਵਿਸ਼ਾਲ ਜੋ ਇੱਕ ਲਿਸਟ ਤਿਆਰ ਕੀਤਾ ਗਿਆ, ਤੇ ਇਸ ਵਿੱਚ ਖਾਸ ਕਰਕੇ O I N P ਦੇ ਯੋਗ ਕਿੱਤਿਆਂ ਦਾ ਲਗਾਤਾਰ ਵਿਸਤਾਰ, ਇਨ ਡਿਮਾਂਡ ਸਕਿੱਲ ਸਟਰੀਮ ਵਿੱਚ ਪੈਂਤੀ ਨਵੀਂ ਭੂਮਿਕਾ ਨੂੰ ਸ਼ਾਮਲ ਕਰਨ ਸਮੇਤ ਇਸ ਦੀਆਂ ਕਿਰਤੀ ਮੰਡੀਆਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਸੂਬੇ ਵਿੱਚ ਵਚਨਬੱਧਤਾ ਦਰਸਾਉਂਦੀ ਹੈ। O I N P ਉਮੀਦਵਾਰਾਂ ਲਈ ਅੱਗੇ ਹੋਰ ਕੀ ਹੈ? ਜੇਕਰ ਤੁਸੀਂ ਅੱਜ ਦੇ ਡਰਾਅ ਵਿੱਚ ਤੁਹਾਨੂੰ ਜੋ ਸੱਦਾ ਮਿਲਿਆ ਤਾਂ ਤੁਹਾਨੂੰ ਨਿਰਧਾਰਤ ਸਮਾਂ ਸੀਮਾ ਦੇ ਅੰਦਰ ਸਥਾਈ ਨਿਵਾਸ ਲਈ ਅਰਜ਼ੀਆਂ ਜਮ੍ਹਾਂ ਕਰਾਉਣੀਆਂ ਚਾਹੀਦੀਆਂ ਨੇ। ਇਹ ਯਕੀਨੀ ਬਣਾਉਣਾ ਕਿ ਤੁਸੀਂ ਸਾਰੀ ਸੀਮਾ ਸਮਾਂ ਦੇ ਅੰਦਰ ਲੋੜਾਂ ਨੂੰ ਜੋ ਪੂਰੀਆਂ ਕਰਦੇ ਹੋ, ਤੇ ਇਹਦੇ ਨਾਲ ਹੀ ਅਪਡੇਟ ਰਹਿਣ ਲਈ ਯਕੀਨੀ ਬਣਾਓ। ਨਵੇਂ ਡਰਾਅ ਦਾ ਐਲਾਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਲਗਾਤਾਰ ਵਿਕਸਿਤ ਹੋ ਰਿਹਾ, ਜੋ ਕੈਨੇਡਾ ਵਿੱਚ ਪ੍ਰਵਾਸ ਕਰਨ ਦੀ ਇੱਛਾ ਰੱਖਣ ਵਾਲੇ ਨਵੇਂ ਲੋਕਾਂ ਨੂੰ ਨਵੇਂ ਮੌਕੇ ਪ੍ਰਦਾਨ ਕਰਦਾ ਹੈ। O I N P draw ਇਹ ਤਾਜ਼ਾ ਦੌਰ ਬਹੁਤ ਸਾਰੇ ਚਾਹਵਾਨ ਪ੍ਰਵਾਸੀਆਂ ਲਈ ਇੱਕ ਵੱਡਾ ਕਦਮ ਹੈ। ਅੱਜ ਭੇਜੇ ਗਏ ਦੋ ਹਜ਼ਾਰ ਚਾਰ ਸੌ ਸਤਾਸੀ ਸੱਦਿਆਂ ਦੇ ਨਾਲ ਸੂਬਾ ਜ਼ਰੂਰੀ ਖੇਤਰਾਂ ਵਿੱਚ ਹੁਨਰਮੰਦ ਕਾਮਿਆਂ ਦੀ ਤਰਜੀਹ ਜਾਰੀ ਰੱਖਦਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮਾਰਗਾਂ ਬਾਰੇ ਹੋਰ ਓਨਟਾਰੀਓ ਇਮੀਗ੍ਰੇਸ਼ਨ ਖਬਰਾਂ ਅਤੇ ਅਪਡੇਟਸ ਨਾਲ ਜੁੜੇ ਰਹੋ। ਤੇ ਉੱਥੇ ਦੱਸ ਦਈਏ ਕਿ ਮੁੱਖ ਸੈਕਟਰ ਨੂੰ ਨਿਸ਼ਾਨਾ ਬਣਾ ਕੇ ਯੋਗ ਕਿੱਤਿਆਂ ਦੀ ਸੂਚੀ ਦਾ ਵਿਸਤਾਰ ਕਰਕੇ ਓਨਟਾਰੀਓ ਉੱਚ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਲਈ ਮੋਹਰੀ ਬਣਿਆ ਹੋਇਆ। ਤੁਸੀਂ ਭਾਵੇਂ ਹੈਲਥ ਕੇਅਰ ਕਿੱਤਿਆਂ ਵਿੱਚ ਇੰਜੀਨੀਅਰ ਜਾਂ ਕਾਰੋਬਾਰ ਹੋ, ਤਾਂ ਪ੍ਰਾਂਤ ਕੈਨੇਡਾ ਵਿੱਚ ਭਵਿੱਖ ਬਣਾਉਣ ਲਈ ਬਹੁਤ ਸਾਰੇ ਮੌਕੇ ਪ੍ਰਦਾਨ ਤੁਹਾਡੇ ਲਈ ਕੀਤੇ ਜਾਂਦੇ ਨੇ।